ਸਾਡੇ ਲਈ ਸਦਾ ਯਾਦ ਰੱਖਣ ਵਾਲਾ। ਦਫ਼ਤਰਾਂ ਦੇ ਵਿੱਚ ਫੋਟੋਆਂ ਲੱਗੀਆਂ ਅੰਬੇਡਕਰ ਦੀਆਂ, ਅੰਬੇਡਕਰ ਸਾਹਿਬ ਜੀ ਸੌਰੀ, ਸ਼ਹੀਦ ਭਗਤ ਸਿੰਘ ਦੀ ਲਾਈ ਹੈ, ਪਰ ਉਹਨਾਂ ਤੇ ਕਿਹੜੇ ਪੂਰੇ ਤੁਲਦੇ ਆ ਬਾਈ? ਮੈਂ ਮੇਰੇ ਘਰੇ ਨਾ ਕਲੀਨਿਕ 'ਚ ਫੋਟੋ ਲਾਈ ਹੈ, ਨਾ ਮੈਂ ਘਰੇ ਲਾਈ ਹੈ, ਕਿਉਂਕਿ ਅਸੀਂ ਇਹਨਾਂ ਦੇ ਕਹਿਆਂ ਤੇ ਪੂਰੇ ਤੁਲਦੇ ਨਹੀਂ। ਅਸੀਂ ਕਿਉਂ ਇਹਨਾਂ ਦਾ ਅਪਮਾਨ ਕਰੀਏ? ਅਸੀਂ ਇੱਕ ਇਹਨਾਂ ਦੇ ਕਹੇ ਬਚਨਾਂ ਤੇ ਚੱਲੀਏ ਨਾ, ਜੇ ਸੌ ਬਚਨ ਕਹੇ ਤੇ ਜੇ ਅਸੀਂ ਦੋ ਤੇ ਵੀ ਚੱਲਦੇ ਹਾਂ, ਅਸੀਂ ਕਾਮਯਾਬ ਹਾਂ। ਪਰ ਨਹੀਂ, ਅਸੀਂ ਫੋਟੋਆਂ ਖਿਚਾ ਲੀਆਂ, ਮੀਡੀਆ ਤੇ ਪਾਤੀਆਂ, ਠੀਕ ਆ। ਹੁਣ ਇਹ ਗੋਗਾ ਜੀ ਹੈ, ਜਦੋਂ ਦਾ ਮੈਂ ਇਹਨਾਂ ਨਾਲ ਬਾਈ ਜੀ ਨਾਲ ਜੁੜਿਆ ਦੋ ਹਜ਼ਾਰ ਉੱਨੀ ਦਾ ਕਰੋਨਾ ਆਇਆ, ਕਰੋਨਾ ਦੇ ਵਿੱਚ ਮੈਂ ਇਹਨਾਂ ਨਾਲ ਜੁੜਿਆ, ਇਹਨਾਂ ਨੇ ਉਹ ਸੇਵਾ ਕਰੀ ਜਿਹੜੀ ਦਾ ਕੀ ਮੁੱਲ ਨਹੀਂ ਦੇ ਸਕਦੇ। ਮੈਂ ਇੱਕ ਪੰਪ ਨਹੀਂ ਮਾਰਦਾ, ਮੈਂ ਗੱਲ ਸੱਚੀ ਕਰਦਾ ਹੁੰਨਾ। ਇਹਨਾਂ ਨੇ, ਇਹਨਾਂ ਦੀ ਸੁਸਾਇਟੀ ਨੇ ਨਾਲ ਲੱਗ ਕੇ ਜੋ ਸੇਵਾ ਕਰੀ, ਮੈਂ ਉਹਨੂੰ ਸਲਾਮ ਕਰਦਾਗਾ, ਮੇਰਾ ਸੀਸ ਝੁਕਦਾ। ਇਹਨਾਂ ਨੇ ਪਿੰਡ ਪਿੰਡ ਜਾ ਕੇ ਰੋਟੀਆਂ ਮੰਗੀਆਂ, ਐਂਬੂਲੈਂਸ ਤੇ ਗਏ। ਹੋ ਸਕਦਾ ਮੈਂ ਵੀ ਉਹਦੇ ਵਿੱਚ ਕੁਝ ਭਾਗੀਦਾਰ ਸੀਗਾ, ਪਰ ਮੈਂ ਇੰਨਾ ਨਹੀਂ ਸੀਗਾ ਉਹਦੇ ਵਿੱਚ। ਉਹ ਟਾਈਮ ਸਾਡੇ ਤੇ ਇੱਕ ਇਹੋ ਜਿਹਾ ਟਾਈਮ ਆਇਆ ਸੀ ਵੀ ਚੁਰਾਸੀ ਦਾ ਦੌਰ ਆ ਗਿਆ ਸੀ ਦੁਬਾਰੇ, ਤੇ ਜਿਹੜੀਆਂ ਸਾਡੀਆਂ ਸੰਸਥਾ, ਸਮਾਜ ਸੇਵੀ ਸੰਸਥਾ ਜਾਂ ਪ੍ਰਸ਼ਾਸਨ, ਜਿੰਨੀ ਵੀ ਇਹਨਾਂ ਨੇ ਬਾਈ ਸੇਵਾ ਕੀਤੀ, ਮੈਂ ਉਹਦਾ ਮੁੱਲ ਨਹੀਂ ਮੋੜ ਸਕਦਾ, ਆਪਾਂ ਸਾਰੇ ਉਹਦੇ ਕਰਜ਼ਦਾਰ ਹਾਂ। ਪਰ ਜਿਹੜੇ ਆ ਸੂਰਮੇ ਆ, ਆਹ ਸੂਰਮੇ ਆ, ਇਹਨਾਂ ਦਾ ਮੁੱਲ ਤਾਂ ਬਾਈ ਅਸੀਂ ਸਾਡੇ ਪਿਓ ਦਾਦਿਆਂ ਦੇ ਵੀ ਉੱਤੋਂ ਦੀ ਹੈ, ਤਾਂ ਸਾਡੇ ਪਿਓ ਦਾਦਿਆਂ ਤੋਂ ਵੀ ਉੱਤੋਂ ਦੀ ਹੈ। ਪਰ ਅਸੀਂ ਬਾਈ ਅੱਜ ਤੇਈ ਮਾਰਚ ਨੂੰ ਯਾਦ ਨਾ ਰੱਖੋ ਕੱਲਾ, ਇਹ ਤਾਂ ਸਾਡੇ ਲਈ ਸਦਾ ਹੀ ਸ਼ਹੀਦ ਆ ਤੇ ਸਦਾ ਹੀ ਸਾਡੇ ਨਾਲ ਤੁਰਦੇ ਆ, ਸਾਡੇ ਅੰਗ ਅੰਗ ਸਾਥ ਆ। ਤੇ ਬਾਈ ਜੇ ਆਪਾਂ ਜੁੜਨਾ, ਇਹਨਾਂ ਦੇ ਕਹੇ ਬਚਨਾਂ ਤੇ ਤੁਰੋ, ਕੱਲੀਆਂ ਫੋਟੋਆਂ ਨਾਲ ਟਾਈਮ ਨਹੀਂ ਟੱਪਣਾ। ਆਪਾਂ ਆਪ ਦੇ ਸਵਾਰਥ ਨਹੀਂ, ਆਪਾਂ ਆਪਣੇ ਗਵਾਂਢੀ ਦਾ ਵੀ ਦੇਖੀਏ ਉਹਨੂੰ ਕੀ ਲੋੜ ਆ। ਇਹ ਨਹੀਂ ਹੈਗਾ ਜੇ ਉਹਨੇ ਕਾਰ ਲਈ ਤਾਂ ਉਹਦੇ ਜਾ ਕੇ ਟਾਇਰ ਪੈਂਚਰ ਹੀ ਕਰ ਦਿਓ, ਇਹ ਸਾਲਾ ਕਾਰ ਤੇ ਚੜਨ ਲੱਗ ਗਿਆ। ਉਹਨੂੰ ਕਹੋ ਵੀ ਇਹਦੇ ਨਾਲੋਂ ਵਧੀਆ ਅਸੀਂ ਲੈ ਲਈਏ, ਅਸੀਂ ਰੀਸ ਕਰੀਏ। ਜੇ ਸ਼ਹੀਦੀ ਵੱਲ ਤੁਰੇ ਤਾਂ ਅਸੀਂ ਕਿਸੇ ਸਮਾਜ ਸੇਵਾ ਵੱਲ ਹੀ ਤੁਰ ਪਈਏ, ਕਿਸੇ ਭੁੱਖੇ ਨੰਗੇ ਦੀ ਕੋਈ ਸੇਵਾ ਹੀ ਕਰ ਦਈਏ। ਪਰ ਨਹੀਂ, ਉਹਦੀ ਅਸੀਂ ਮਜ਼ਾਕ ਕਰਦੇ ਹਾਂ, ਟਿੱਚਰ ਕਰਦੇ ਹਾਂ, ਇਹਦਾ ਸਾਲਾ ਪਾਗਲ ਆ ਯਾਰ, ਇਹਨੇ ਕੀ ਲੈਣਾਗਾ ਹੈ। ਇਹ ਚੀਜ਼ਾਂ ਆਈਆਂ ਬਾਈ। ਸੋ ਮੇਰੀਆਂ ਗੱਲਾਂ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇੰਨਾ ਹੀ ਕਹੂੰਗਾ ਵੀ ਜੋ ਅੱਜ शहीदों की चिता पर लगेंगे हर वर्ष मेले, वतन पर मिटने वालों की यही बाकी निशां होगी। ਸੋ ਵੀਰੋ, ਇਹਨਾਂ ਦੇ ਨਾ ਤਾਂ ਕੁਰਬਾਨੀਆਂ ਦਾ ਮੁੱਲ ਕੋਈ ਅੱਜ ਦੇ ਸਕੇ ਤੇ ਨਾ ਦੇ ਸਕੇ ਕੱਲ। ਤੇ ਆਪਾਂ ਬਾਈ ਜਿੰਨੇ ਅੱਜ ਸੌ ਬੰਦਾ ਜੁੜਿਆ, ਅਗਲੇ ਵਾਰੀ ਦੋ ਸੌ ਜੁੜੀਏ ਤੇ ਆਪਾਂ ਇਹਨਾਂ ਦੀਆਂ ਕੁਰਬਾਨੀਆਂ ਦਾ ਮੁੱਲ ਦਈਏ, ਮੁੱਲ ਮੋੜੀਏ, ਇਹਨਾਂ ਦੇ ਕਹੇ ਅਨੁਸਾਰ ਚੱਲੀਏ, ਕੱਲੀਆਂ ਫੋਟੋਆਂ ਤੇ ਨਾ ਰਹੀਏ। ਸੋ ਮੈਂ ਇੰਨਾ ਕਹਿੰਦਾ ਹੋਇਆ, ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਜੀ ਜਗਸੀਰ ਜੀ। ਅਹ ਅਣਮੁੱਲੇ ਬੋਲ ਤੁਸੀਂ ਦੱਸੇ ਨੇ ਕਿ ਇਹਨਾਂ ਦੇ ਇਹਨਾਂ ਦੇ ਇਕੱਲੀਆਂ ਫੋਟੋਆਂ ਨਹੀਂ ਖਿਚਾਉਣੀਆਂ, ਇਹਨਾਂ ਦੇ ਪਾਏ ਪੂਰਨਿਆਂ ਤੇ ਵੀ ਆਪਾਂ ਨੂੰ ਚੱਲਣਾ ਪੈਣਾ ਜੀ। ਅਸੀਂ ਸਵਾਗਤ ਕਰਦੇ ਹਾਂ ਅਮਰਜੀਤ ਕੌਰ ਜੀ ਔਰ ਹਰਜੀਤ ਜੀ ਦਾ, ਜਿਹੜੇ ਗ੍ਰੀਨ ਸਿਟੀ ਤੋਂ ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਅਹ।